ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚੇ ਹੋਏ ਆ ਆਪਣੇ ਮਿੱਤਰ ਕੋਲੇ, ਜੱਗੀ ਕੋਲੇ, ਸ਼ਹਿਰ ਬਰਨਾਲਾ, ਸੇਖਾ ਰੋਡ, ਗੁਰੂ ਰਾਮਦਾਸ ਨਗਰ 'ਚ ਪਹੁੰਚੇ ਹੋਏ ਆ। ਇੱਕ ਤਾਂ ਦਿਖਾਵਾਂਗੇ ਜਰਸੀ ਦੋ ਦੰਦ ਤਾਜੀ ਸੂਈ, ਤੇ ਕੁਝ ਦਿਖਾਵਾਂਗੇ ਸੱਜਣੋ ਤੁਹਾਨੂੰ ਕ੍ਰੋਸ ਗਾਵਾਂ ਗਰਮੀ 'ਚ ਚੱਲਣ ਵਾਲੀਆਂ। ਦੁੱਧ ਹੋਊਗਾ ਮੱਝਾਂ ਨਾਲ ਦਾ। ਜਿਹੜੇ ਭਰਾ ਆਪਾਂ ਗੱਲਬਾਤ ਕਰ ਲਈਏ ਨਾ ਵੀ ਵੱਡੀ ਮੱਝ ਤੇ ਪੈਸੇ ਨਹੀਂ ਜ਼ਿਆਦਾ ਇਨਵੈਸਟ ਕਰ ਸਕਦੇ, ਉਹਨਾਂ ਵਾਸਤੇ ਵੀ ਬਾਈ ਕਹਿੰਦਾ ਛੋਟੇ ਰੇਟ ਦੀਆਂ ਗਾਵਾਂ ਨੇ, ਪੰਜਾਹ ਪਚਵੰਜਾ ਤੋਂ ਸ਼ੁਰੂ ਹੋ ਕੇ ਸੂਈ ਜਿਹੜੀ ਲੱਖ ਸਵਾ ਲੱਖ ਤੇ ਜਾਊਗੀ। ਤੇ ਉਰੇ ਦਿਖਾਵਾਂਗੇ ਦਸ ਗਾਵਾਂ, ਅੱਠ ਖੜੀਆਂ ਬਾਈ ਕਹਿੰਦਾ ਅੰਦਰ ਵਾਲੇ ਨੌਰੇ 'ਚ, ਟੋਟਲ ਹੋਣਗੀਆਂ ਅਠਾਰਾਂ ਗਾਵਾਂ। ਪੰਜ ਚਾਰ ਬਾਈ ਕਹਿੰਦਾ ਹੋਰ ਵੀ ਸੌਦੇ ਲਏ ਖੜੇ ਨੇ, ਸ਼ਾਮ ਤੱਕ ਉਹ ਵੀ ਆ ਜਾਣਗੇ। ਤੇ ਜੇਰ ਆ ਜਿਹੜੀ ਗੈਰੀ, ਜੇਰ ਤੇ ਵੀ ਕੈਮਰਾ ਮਾਰਦੇ ਮੋਟਾ ਜਿਹਾ, ਜੇਰ ਵਾਲਾ ਕੰਮ ਵੀ ਡਨ ਪਿਆ ਤਕਰੀਬਨ। ਤੇ ਬਾਕੀ ਕਹਿੰਦੇ ਗੱਲਬਾਤ ਫਿਰ ਜੱਗੀ ਨਾਲ ਕਰ ਲੈਣੇ। ਆ ਜਾ ਗੈਰੀ, ਉਹ ਇਧਰਲੇ ਬੰਨੇ ਆ ਜਾ, ਲੈ ਆ ਕੈਮਰਾ। ਹੋਰ ਜੱਗੀ ਕਿਵੇਂ ਆ? ਚੜ੍ਹਦੀ ਕਲਾ?
ਜਮਾਂ ਕਿਰਪਾ ਜੀ ਬਾਬੇ ਨਾਨਕ ਦੀ।
ਚੱਲਦਾ ਕੰਮ ਓਕੇ?
ਐਨ ਪੂਰਾ।
ਖੁਸ਼ ਆਤਮਾ?
ਮੈਂ ਕਹਿੰਦਾ ਪੂਰੀ ਖੁਸ਼ ਆ ਜੀ, ਗੱਲ ਹੀ।
ਠੀਕ ਹੈ ਗੱਲ। ਆ ਜੱਗੀ ਕਹਿੰਦਾ ਫੁੱਲ ਖੁਸ਼ ਆ।
ਮਿਹਰ ਚਾਹੀਦੀ ਆ ਬਾਬੇ ਨਾਨਕ ਦੀ, ਬਸ ਆਈਂ ਚੱਲੀ ਜਾਵੇ ਸ- ਸਹੀ ਸਲਾਮਤ ਕਰਮਾਂ ਵਾਲੀਆਂ ਆਈ ਜਾਣ ਜਾਏ।
ਆ ਸਹੀ ਸਲਾਮਤ ਤਾਂ ਚੱਲਦਾ ਹੁੰਦਾ ਜੱਗੀ ਜੇ ਆਪਾਂ ਇਮਾਨਦਾਰੀ ਨਾਲ ਚੱਲਦੇ ਆ ਹਨਾ।
ਬਾਈ ਜੀ, ਇਮਾਨਦਾਰੀ ਤਾਂ ਆਪਾਂ ਨੂੰ ਨਾ ਕੋਈ ਵੀ ਵੀਰਾਂ ਦੇ ਕੋਲ ਜੇ ਕੋਈ ਸਹੁੰ ਖਵਾਉਣੀ ਚਾਹਵੇ ਤਾਂ ਆਪਾਂ ਸਹੁੰ ਵੀ ਖਾ ਸਕਦੇ ਇਸ ਗੱਲ ਦੀ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਇਮਾਨਦਾਰੀ ਚ ਬਾਈ ਕਹਿੰਦਾ ਲੈ ਬਾਈ ਬਾਈ ਵਰਗੇ ਵੀ ਆ ਕੇ ਕਹਿੰਦੀ ਮਾਰਦੇ ਕੈਮਰਾ ਇੱਧਰ। ਗਾਵਾਂ ਲੈਣ ਵੀ ਬਾਈ ਹੋਰੀ ਪਹੁੰਚੇ ਹੋਏ ਨੇ। ਚੜ੍ਹਦੀ ਕਲਾ ਜਮਾ ਨਾ, ਦੋ ਮਿੰਟ ਦਾ ਟਾਈਮ ਦੇ ਦਿਓ ਫਿਰ ਘਰ ਦੀ ਕੰਮ ਸ਼ੁਰੂ ਇੱਧਰੋਂ।
ਮਾੜਾ ਜਿਹਾ ਬਹਿ ਜਾਓ ਵੀਰੇ, ਦੋ ਕੁ ਮਿੰਟ ਮਾੜਾ ਜਿਹਾ ਬਸ।
ਮਾਰ ਗੈਰੀ ਇੱਕ ਨੰਬਰ ਵਾਲੀ ਤੇ ਕੈਮਰਾ, ਇੱਧਰਲੇ ਬੰਨੇ ਲਿਆ ਕੈਮਰਾ ਗਾਂ ਵਾਲੇ ਪਾਸੇ। ਪਹਿਲਾਂ ਤਾਂ ਥਣ ਲੇਵਾ ਦਿਖਾ ਦੇ ਇੱਕ, ਤੁਹਾਨੂੰ ਪਹਿਲਾਂ ਦਾ ਸੁਭਾਅ ਦਿਖਾ ਦੇਣੇ ਵੀ ਸੁਭਾਅ ਦੀ ਕਿੰਨੀ ਠੰਡੀ ਹੈ। ਇਹ ਗੱਬਣ ਵੈੜ ਆ, ਚਵਾਈ ਐਨ ਮਾਰੂਗੀ ਰੋਗ ਰੋਗ ਦੀ।
ਚਵਾਈ ਚਵਾਈ ਦੇ ਤਾਂ ਯਾਰ ਸਾਰੀਆਂ ਵਹਿੜਾਂ ਹੀ ਨਾ ਇੰਨੀਆਂ ਕੁ ਟੌਪਰ ਨੇ ਬਾਈ, ਮੈਂ ਕਿਹਾ ਸਿਰਾ ਹੀ ਆਏ ਐਦੂ ਸਿਰਾ ਯਾਰ ਆਪਾਂ ਬਾਕੀ ਦਾ ਮਾਣ ਨਹੀਂ ਕਰਦੇ ਹਨਾ, ਵੀ ਐਦੂ ਸਿਰਾ ਵਹਿੜਾਂ ਕੱਢਣੀਆਂ ਬਹੁਤ ਔਖੀਆਂ ਨੇ।
ਸਿਰੇ ਹੀ ਹੋਊ ਕੰਮ ਜਮੀ ਅੱਜ। ਠੀਕ ਆ ਗੱਲ। ਤੋਰ ਚੋਬਰਾ ਖੋਲ ਕੇ। ਸੂਆ ਕਿਹੜਾ ਜੱਗੀ?
ਸੂਆ ਦੂਜਾ ਬਾਈ ਜੀ, ਪਿਓਰ ਜਮਾ।
ਸੂਆ ਦੂਜਾ, ਪ੍ਰਿੰਟ ਵਾਈਜ਼ ਤੇ ਜੇ ਗੱਲਬਾਤ ਕਰ ਲਈਏ ਨਾ, ਸ਼ਾਈਨਿੰਗ ਸ਼ੂਨਿੰਗ ਵੀ ਫੁੱਲ ਆ ਗਈ ਵੱਛੀ 'ਚ। ਥਣ ਦਾ ਸਾਈਜ਼ ਇਹਨੂੰ ਲੱਗਿਆ ਸੱਜਣੋਂ ਮੱਝਾਂ ਨਾਲ ਦੇ।
ਮੈਂ ਕਿਹਾ ਪੂਰਾ ਟੌਪ ਆ ਵੀਰੇ।
ਕੱਦ ਕਾਠ ਵੀ ਚੰਗਾ ਰੱਖਦੀ ਆ ਜੱਗੀ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਇੱਕ ਹਫ਼ਤਾ ਦੱਸਿਆ ਜੀ ਮਾਲਕ ਨੇ,
ਕੱਢ ਵੀ ਸਕਦੀ ਆ ਯਾਰ ਇੱਕ ਹਫ਼ਤਾ।
ਬਣੂ ਬਣੂਗੀ ਬਹੁਤ ਚੰਗੀ ਵੱਛੀ, ਪੱਚੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਇਹਦਾ।
ਫਸ ਜੂਗੀ ਥੱਲੇ ਜਦੋਂ ਬਣੂਗੀ ਨਾ।
ਮੈਂ ਕਿਹਾ ਬੜਾ ਲੇਵਾ ਲੂਆ ਬਾਈ, ਇਹ ਐ ਮੰਨ ਲਓ ਵੀ ਰਾਜਸਥਾਨ ਦੇ ਏਰੀਏ ਦੀ ਵਹਿੜ ਹੈਗੀ,
ਪਰ ਚਮਕ ਚਮਕ ਵਾਲੀ ਸ਼ਾਨਦਾਰ ਆ ਗਈ ਯਾਰ ਹਨਾ।
ਮੈਂ ਕਿਹਾ ਪੂਰੀ ਟੌਪਰ ਆ ਯਾਰ, ਕੋਕਾ ਪੀਸ ਆ ਫਾਰਮ ਵਾਲੇ ਵਾਸਤੇ ਵੀ ਤੇ ਆਮ ਘਰੇ ਜਿਹੜੇ ਚੋਣ ਵਾਲੇ ਵੀਰ ਨੇ ਉਹਨਾਂ ਵਾਸਤੇ ਵੀ, ਜਿਹੋ ਜੀ ਮਰਜ਼ੀ ਬਰੀਡ ਤਿਆਰ ਕਰ ਲਿਓ ਇਹ ਤੋਂ।
ਤੇ ਬਾਡੀ ਤੇ ਨਾਲੇ ਗੈਰੀ ਇਹਦਾ ਕੱਦ ਵੀ ਦਿਖਾ ਦੂੰਗਾ, ਵੱਡੀਆਂ ਬੈੜਾਂ ਦਿਖਾਊਂਗਾ, ਜਿਹੜੀ ਦਰਮਿਆਨੀ ਹੋਈ ਤੁਹਾਨੂੰ ਦੱਸ ਦੂੰਗਾ ਵੀ ਇਹ ਦਰਮਿਆਨੀ ਹੈਗੀ। ਤੇ ਪਿੱਠ ਪੁੜੇ ਦੀ ਜਿਹੜੀ ਬਣਾਵਟ ਹੈ ਇੱਥੋਂ ਬਾਡੀ ਦੀ ਨਾ, ਬਿਲਕੁਲ ਗੋਲ ਆ ਗਏ, ਗੋਲੇ ਗੂਲੇ। ਤੇ ਜਿਵੇਂ ਅਡਰ ਬਾਈ ਨੇ ਦੱਸਿਆ ਵੀ ਅਡਰ ਬਣਾਊਗੀ ਖੁੱਲਾ ਪੂਰਾ। ਪੈਸੇ ਜੱਗੀ ਇਹਦੇ ਕਿੰਨੇ ਲਵੇਗਾ?
ਪੈਸੇ ਬਾਈ ਜੀ ਹੱਥ ਬੰਨ ਕੇ ਬੇਨਤੀ ਆ, ਆਪਾਂ ਪਹਿਲਾਂ ਵੀ ਹਨਾ ਮੁੱਲ ਬਰਾਬਰ ਦੇ ਕਰਦੇ ਹੁੰਨੇ ਆਂਗੇ, ਬਸ ਆਪਣੀ ਹਜ਼ਾਰ ਤੋਂ ਦੋ ਹਜ਼ਾਰ ਰੁਪਇਆ ਛੋੜ ਹੋਊਗੀ ਜਿਹੜੇ ਆਪਣੇ ਮੁੱਲ ਹੋਣਗੇ, ਕਿਉਂਕਿ ਵਹਿੜਾਂ ਆਪਣੇ ਕੋਲ ਸਾਰੀਆਂ ਚੰਗੀਆਂ ਪੂਰੀਆਂ ਟੌਪ ਕਲਾਸ ਨੇ।
ਠੀਕ ਹੈ ਗੱਲ, ਠੀਕ ਹੈ। ਕਿੰਨੇ ਲਵੇਂਗਾ ਇਹਦੇ?
ਇਹਦਾ ਬਾਈ ਜੀ ਬਿਆਸੀ ਹਜ਼ਾਰ ਰੁਪਇਆ ਲੈ ਲਾਂਗੇ।
ਕਿੰਨੇ ਦਾ? ਬਿਆਸੀ। ਠੀਕ ਹੈ ਗੱਲ। ਜਦੋਂ ਨਾ ਇਹਦਾ ਮੈਂ ਆਰਡਰ ਖਿੱਚਿਆ, ਜਿਵੇਂ ਵੀਡੀਓ 'ਚ ਦਿਖਿਆ ਤੁਹਾਨੂੰ ਵੀ ਲੱਤ ਜੀ ਮਾਰਦੀ ਆ, ਉਹ ਕਈ ਵਾਰੀ ਨਾ ਪਸ਼ੂ ਅਕਲ ਕਰਨੀ ਮੰਨ ਜਾਂਦਾ। ਛੱਡੀ ਇੱਥੋਂ ਤੁਹਾਨੂੰ ਇੱਕ ਵਾਰੀ ਆ ਅਗਲੇ ਬੰਨੇ ਉਹਨੇ ਗੱਬਣ ਪਸ਼ੂ ਆ ਜਿਹੜਾ, ਜੇ ਉਹ ਗਰਮ ਆ ਉਹ ਧਾਰ ਨਹੀਂ ਮਾਰਨ ਦਿੰਦਾ, ਇਹ ਗੱਬਣ ਵਾਲਾ ਉਹ ਕਈ ਵਾਰੀ ਪਸ਼ੂ ਨਾ ਅਕਲ ਕਰਨੀ ਮੰਨ ਜਾਂਦਾ ਹੁੰਦਾ।
ਮੈਂ ਕਿਹਾ ਮਤਲਬ ਹੀ ਨਹੀਂ ਕੋਈ ਬਾਈ, ਆਪਾਂ ਬਾਹਲੇ ਜਾਣੇ ਹੋ ਜਾਂਦੇ ਬਾਈ, ਕਿਵੇਂ ਕੌਣ ਪੁੱਛ ਪੂਛ ਨੂੰ ਹੱਥ ਲਾ ਲਿਆ ਹੋਰ ਹੋਗਾ।
ਠੀਕ ਹੈ ਗੱਲ। ਕੀ ਦੱਸਿਆ ਪਾ ਇਹਦਾ?
ਬਿਆਸੀ ਹਜ਼ਾਰ ਦੀ ਦੇ ਦਿਆਂਗੇ ਵੀਰੇ।
ਠੀਕ ਹੈ ਗੱਲ,
ਜਿਵੇਂ ਹੁਣ ਇਹੋ ਜਿਹੀਆਂ ਵਹਿੜਾਂ ਦੇ ਆਮ ਹੀ ਮੁੱਲ ਲਾ ਲਾ ਵੀ ਇੱਕ ਲੱਖ ਦਸ ਪੰਦਰਾਂ ਹਜ਼ਾਰ ਪਾਏ ਹੁੰਦੇ ਆ, ਤੁਸੀਂ ਮੇਰੇ ਹਫ਼ਤੇ 'ਚ ਦੋ ਤਿੰਨ ਵੀਡੀਓ ਪਾ ਜਾਂਦੇ ਹੋ।
ਠੀਕ ਹੈ ਗੱਲ। ਬਾਕੀ ਜਦੋਂ ਸੌਦਾ ਜਦੋਂ ਯਾਰ ਸੌਦਾ ਜਾਂ ਹੋਣ ਲੱਗ ਗਿਆ ਉਤਲਾ ਦੋ ਹਜ਼ਾਰ ਡਾ ਦਾਂਗੇ, ਕੋਈ ਨਹੀਂ, ਪੂਰਿਆਂ ਦੀ ਹੋ ਜੂਗੀ ਇਹ। ਆ ਜਾ ਹੁਣ, ਆ ਜਾ ਦੋ ਨੰਬਰ ਵਾਲੀ ਤੇ ਤੇ ਹੁਣ ਮਾਰਦੇ ਕੈਮਰਾ ਇਹ ਤੇ, ਨਾਲੇ ਦਾ ਕੱਦ ਦਿਖਾ ਦੇ, ਕੱਦ ਕਿੱਡਾ, ਧੋਰ ਖੋਲ ਕੇ ਜੋਬਰਾ।
ਪਹਿਲਣ ਵੱਛੀ ਆ ਬਾਈ ਜੀ,
ਸੂਆ ਪਹਿਲਾ, ਆਰਡਰ ਦੀ ਸ਼ੇਪ ਬਹੁਤ ਸ਼ਾਨਦਾਰ ਰੱਖਦੀ ਆ, ਉਹ ਤੁਹਾਡੇ ਸਾਹਮਣੇ ਆ, ਕਿਉਂਕਿ ਇਹ ਲੁਕਣ ਵਾਲੀਆਂ ਚੀਜ਼ਾਂ ਤਾਂ ਹੈ ਨਹੀਂ ਯਾਰ, ਜਿੰਨੀਆਂ ਕੁ ਦਿਖਾਊਂਗਾ ਸਾਹਮਣੇ ਹੀ ਦਿਖਾਵਾਂਗੇ ਤੁਹਾਨੂੰ, ਐਨ ਹਰੇਕ ਪੱਖ ਤੋਂ ਦੱਸਾਂਗੇ ਤੁਹਾਨੂੰ। ਸੂਆ ਪਹਿਲਾ, ਦਿਨ ਕਿੰਨੇ ਪੈਂਡਿੰਗ ਨੇ ਜੱਗੀ?
ਹਫ਼ਤਾ ਹੀ ਪਿਆ ਬਾਈ ਜੀ, ਨਾੜਾ ਨੂੜਾ ਦੇ ਲੇਵੇ ਤੇ ਐ ਨਹੀਂ ਵੀ ਕਿਸੇ ਪਾਸਿਓਂ ਵੀ।
ਪੁਰਾਣੇ ਪੁਰਾਣੇ ਪੰਜਾਬ ਵਾਲਾ ਨਕਸ਼ਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਹੁੰਦਾ ਸੀ।
ਹਾਂ ਬਸ ਬਸ ਉਹੀ ਚੀਜ਼ ਆ, ਦੇਖ ਲੈ ਲੇਵੇ ਦੇ ਨਾੜਾ ਨੂੜਾ, ਫਾਰਮ ਫਾਰਮ ਵਾਸਤੇ, ਆਮ ਡੈਰੀ ਵਾਸਤੇ ਜਿਹੜੇ ਵੀਰ ਸ਼ੌਂਕੀ ਆ ਵੱਛੀਆਂ ਰੱਖਦੇ ਆ, ਟੋਪਰ ਵੱਛੀ ਆ ਪੂਰੀ।
ਠੀਕ ਹੈ ਗੱਲ, ਠੀਕ ਹੈ। ਤੇ ਕੁਆਲਿਟੀ ਆ ਗਈ ਫੁੱਲ ਟੌਪ ਦੀ, ਤੇ ਨਾੜਾਂ ਨੂੜਾਂ ਵੀ ਚੰਗੀਆਂ, ਪਿਛਲੇ ਬੰਨੇ ਵੀ ਹਵਾਨੇ ਤੇ ਨਾੜਾਂ ਰੱਖੂ ਤੇ ਅਗਲੇ ਬੰਨੇ ਵੀ ਗਰੀ ਦਿਖਾ ਦੇ, ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ, ਟੁੱਟਵਾ ਨਹੀਂ ਰੱਖਦੀ ਕਿਸੇ ਪੱਖ ਤੋਂ, ਕਹਿਣ ਦਾ ਭਾਵ। ਤੇ ਹੁਣ ਦਿਖਾ ਦੀ ਪਰਲੇ ਬੰਨੇ, ਤੇ ਹੁਣ ਜਦੋਂ ਇਧਰਲੇ ਬੰਨੇ ਜਾਊਗੀ ਨਾ, ਪਰਲੇ ਬੰਨੇ ਜ਼ਰੂਰ ਦਿਖਾਵੀਂ ਨਾ ਨਾੜਾ ਨੂੜਾ ਆਰਡਰ ਤੇ ਇਧਰਲੇ ਬੰਨੇ ਵੀ ਯਾਰ ਨਾੜਾ ਨੂੜਾ ਬਹੁਤ ਰੱਖਦੀ ਆ।
ਹਰੇ ਪੁੱਤਰ
ਇੱਥੋਂ ਕਰਾ ਦੇ ਚੈੱਕ। ਇਹਦੇ ਜੱਗੀ ਕਿੰਨੇ ਪੈਸੇ ਲੈ ਲਾਂਗੇ?
ਇਹ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਿਆਂ ਜੀ, ਇਹ ਦੰਦਾਂ ਚ ਹਜੇ ਵੱਛੀ, ਮਤਲਬ ਇਹਨੇ ਇੱਕ ਦੰਦ ਚੌਕ ਦਾ ਚੱਕ ਛਿੱਗ ਦਾ ਚੱਕ ਲਿਆ, ਮਤਲਬ ਆਪਾਂ ਚੌਗੀ ਦੀ ਪੈਂਦੀ ਆ ਵੈਸੇ ਹਜੇ।
ਠੀਕ ਆ ਗੱਲ, ਠੀਕ ਹੈ, ਠੀਕ ਆ ਗੱਲ,
ਇੱਕ ਦੰਦ ਕੱਢਿਆ, ਚਾਹੇ ਆ ਕੇ ਵੀਰ ਕੋਈ ਛਿੱਗੀ ਵੀ ਕਹਿ ਸਕਦਾ, ਵੈਸੇ ਚੌਗੀ ਤਾਂ ਹਜੇ ਹੈਗੀ ਹੈਗੀ ਆ।
ਠੀਕ ਆ ਗੱਲ। ਪੈਸੇ ਦੇ
ਪੈਸੇ ਬਾਈ ਜੀ ਇਹਦਾ ਇਹ ਮੰਨ ਲਓ ਵੀ ਅੱਸੀ ਹਜ਼ਾਰ ਰੁਪਇਆ ਨੈਟ ਲੈ ਲਾਂਗੇ,
ਅੱਸੀ ਦੀ ਦੇ ਦਾਂਗੇ ਇਹ ਜੋੜਾ, ਇੱਕ ਸੱਠ ਦਾ ਹੋ ਜੂ,
ਮੁੱਲ ਨਹੀਂ, ਬਸ ਲਾਸਟ ਹੀ ਹੈ ਜੀ ਜਿਹੜਾ ਤੁਹਾਨੂੰ ਕਹਿੰਦਾ ਵੀ ਇਹ ਬਸ ਬਸ ਹਾਂ ਹਾਂ ਨਾ।
ਇੱਕ ਸੱਠ ਦਾ ਹੋ ਜੂ ਜੋੜਾ ਆ, ਜੋੜਾ ਇੱਕ ਲੱਖ ਤੇ ਸੱਠ ਹਜ਼ਾਰ ਦਾ ਹੋ ਜੂਗਾ। ਤੇ ਹੁਣ ਮਾਰਦੇ ਘਰੀ ਤੇ ਕੈਮਰਾ। ਇਹ ਥੋੜੀ ਜਿਹੀ ਖਾਸ ਲੱਗਦੀ ਆ ਨਾ, ਇਹਦੇ ਹਾਰ ਸ਼ਿੰਗਾਰ ਜ਼ਿਆਦੇ ਨਹੀਂ ਹੈਗਾ ਥੋੜਾ ਕਰਿਆ ਹੋਇਆ
ਇਹਦਾ ਬਾਲੀ ਬਾਈ ਯਾਰ ਵੱਛੀ ਵੀ ਬਾਹਲੀ ਟੌਪ ਆ ਯਾਰ, ਗੱਭਣ ਹੈ, ਕੋਈ ਬਾਜ਼ਾਰ ਨਹੀਂ ਲੱਗਿਆ ਵਾ ਇਹਨੂੰ ਹਜੇ।
ਗੱਭਣਾ। ਅੱਛਾ ਯਾਰ ਗੈਪ ਦਿਖਾਈ ਥਾਣਾ ਦਾ
ਇਹਦੇ ਐ ਮੰਨ ਲਾ ਵੀ ਅੱਠ ਤੋਂ ਦਸ ਦਿਨ ਬਾਕੀ ਪਏ ਆ, ਐ ਫਾੜੀ ਵਾਲਾ ਲੇਵਾ ਗਾ ਵੀ ਇਹੋ ਜਿਹਾ ਲੇਵਾ ਤਿਆਰ ਕਰੂਗੀ।
ਗਲਾ ਨਾਲੇ ਲੈ ਇਧਰਲੇ ਬੰਨੇ ਕੈਮਰਾ, ਗਾਂ ਵਾਲੇ ਬੰਨੇ ਤੇ ਪਾਲ ਜੀ ਪਈ ਫਿਰ ਦਿਖਣੀ ਨਹੀਂ ਤੁਰਦੀ, ਇੱਥੋਂ ਦਿਖਾ ਦੇ ਮਾਰ ਕੇ। ਲੈਗ ਸਕੋਰ ਵਾਲੇ ਪੱਖ ਤੋਂ ਵੀ ਕੰਡੇ ਕੱਢ ਦੂ। ਸੂਆ ਕਿਹੜਾ ਜੱਗੀ? ਧੋਰ ਖੋਲ ਕੇ
ਸੂਆ ਦੂਜਾ ਬਾਈ ਜੀ, ਪਿਓਰ ਜਮਾ।
ਦੂਜਾ ਸੂਆ, ਇੱਕ ਹਫਤਾ ਪੈਂਡਿੰਗ, ਦੁੱਧ ਦਾ ਕੀ ਰਿਕਾਰਡ ਆ?
ਦੁੱਧ ਬਾਈ ਜੀ ਅਠਾਈ ਕਿਲੋ ਦੱਸਿਆ ਮਾਲਕ ਨੇ ਵੀ ਪਲੂਣ ਨੇ ਦਿੱਤਾ,
ਜੈਨੂਅਨ ਜਮਾ। ਠੀਕ ਹੈ ਗੱਲ, ਅਠਾਈ ਕਿਲੋ।
ਜਮਾ ਕਿਲੋ ਵਾਲਾ। ਆਪਾਂ ਕਹਿਣ ਨੂੰ ਬਾਈ ਜਿਹੜਾ ਇਹਦਾ ਆਰਡਰ ਆ, ਆਪਾਂ ਜੇ ਚਾਲੀ ਬਿਆਲੀ ਕਿਲੋ ਦੁੱਧ ਕਹਿ ਦਈਏ ਤਾਂ ਬੰਦਾ ਚਾਲੀ ਬਿਆਲੀ ਕਿਲੋ ਦਾ ਵੀ ਯਕੀਨ ਕਰਨਗੇ।
ਹੂੰ ਆਰਡਰ ਕੁਆਲਿਟੀ ਵਾਕਈ ਹੈ ਯਾਰ ਕਮਾਲ ਦੀ, ਪੰਜ ਸਟਾਰ ਆ ਜਾਂਦਾ ਆਰਡਰ। ਕਮਾ ਲਿਆ ਕਮਾ ਲਿਆ ਐਂ ਦੀ।
ਜਿਹੜੀ ਮਤਲਬ ਵੈੜ ਇਹ ਇੰਨੀ ਕੁ ਕੁਆਲਿਟੀ 'ਚ ਆ, ਜਿਹੜੇ ਵੀਰ ਨੇ ਪੂਰੀ ਕਹਿ ਕੇਅਰ ਕਿਹਦੀ ਕਰ ਲਈ ਵੱਛੀ ਦੀ, ਜਾ ਕੇ ਸਾਂਭ ਲਈ, ਵਧੀਆ ਚੰਗੀ ਖੁਰਾਕ ਪਾਈ, ਤਾਂ ਪੈਂਤੀ ਛੱਤੀ ਕਿਲੋ ਦੁੱਧ ਦੇ ਦੂਗੀ ਵੀਰ।
ਕੇਰਾਂ ਹੋਰ, ਕੇਰਾਂ ਹੋਰ ਕਮਾ ਦੇ ਐਂ ਦੀ, ਨੇੜਿਓਂ ਫੜ ਕੇ ਤੋਰ ਦੇ। ਹਾਂਜੀ ਹਾਂਜੀ ਹਾਂਜੀ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਲੈਗ ਸਕੋਰ ਵਾਲੇ ਪੱਖ ਤੋਂ ਵੀ ਬੱਚੀ ਫੁੱਲ ਮਜ਼ਬੂਤ ਆ, ਟੰਗਲ ਜੀ ਨਹੀਂ ਹੈਗੀ, ਪੇਟ ਵਾਲੀ ਆ, ਵਜਨ ਵਾਲੀ, ਫਿੱਟ ਫਿੱਟ ਪੂਰੀ।
ਹਾਂ, ਮੈਂ ਕਿਹਾ ਪੂਰੀ ਫਿੱਟ ਫਿੱਟ ਵੱਛੀ ਆ ਯਾਰ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ। ਹੋਰਾਂ ਵੀ
ਇੱਥੋਂ ਲਾ ਗੈਰੀ ਨੇੜੇ ਆਰਡਰ ਕੁਆਲਿਟੀ ਦੇ, ਇੱਥੇ ਰੋਕ ਲਾ ਪਾਣੀ ਤੇ ਇੱਥੋਂ ਦਿਖਾ ਦੇ। ਆ ਜਾ ਆ ਜਾ, ਨੇੜੇ ਲਾ ਕੇ ਦਿਖਾ ਦੇ, ਥਣਾਂ ਦਾ ਗੈਪ ਵੀ ਦਿਖਾ ਦੇ ਸਾਈਡਾਂ ਤੋਂ ਪਿਛਾਂਹ ਵਾਲੇ ਪਾਸਿਓਂ, ਕਿਉਂਕਿ ਗੈਪ ਵੀ ਸੋਹਣਾ ਰੱਖੂਗੀ, ਮਸ਼ੀਨੀ ਚਵਾਈ ਵਾਲਾ ਥਣ ਵੀ ਰੱਖੂਗੀ, ਹੱਥੀ ਚਵਾਈ ਵਾਲਾ ਵੀ ਰੱਖੂਗੀ, ਦੋਨੇ ਸਾਈਡਾਂ 'ਚ ਚੱਲੂ। ਇੱਥੋਂ ਦਿਖਾ ਦੇ ਆਰਡਰ ਇਹਦਾ। ਇੱਕ ਹਫਤਾ ਹਜੇ ਪੈਂਡਿੰਗ ਆ, ਕੰਡੇ ਕੱਢ ਦੂ ਜਦੋਂ ਸੂਗੀ ਨਾ, ਜਿਹੜੀ ਆਹ ਚੀਜ਼ ਆ ਨਾ ਐ ਭਰ ਜੂਗੀ ਝੋਲ ਇੱਥੇ ਤੱਕ। ਧੋਰ ਬਈ ਐ ਨੂੰ। ਇੱਕ ਹਫਤਾ ਬਾਈ ਕਹਿੰਦਾ ਪੈਂਡਿੰਗ ਆ, ਅਠਾਈ ਸਤਾਈ ਕਿਲੋ ਦਾ ਇਹਦਾ ਰਿਕਾਰਡ ਆ, ਤੇ ਬਾਕੀ ਕੱਢ ਦੂਗੀ ਚਿੱਬ ਜਦੋਂ ਜਦੋਂ ਤਿਆਰ ਹੋਊਗੀ, ਜਿਵੇਂ ਜਿਵੇਂ ਇਹਦੇ ਦਿਨ ਬਾਈ ਦਿਨ ਨੇੜੇ ਨੇੜੇ ਹੋਣਗੇ।
ਬਾਈ ਬੈਠਿਆ ਨਹੀਂ ਜਾਣਾ ਕਿਸੇ ਲੋਟੇ ਤੋਂ। ਐ ਮੰਨ ਲਾ ਇਹ ਵਹਿੜਾਂ ਰਾਤ ਹੀ ਆਈਆਂ ਆਪਣੇ ਕੋਲੇ, ਕੁਛ ਵਹਿੜਾਂ ਦੇ ਉੱਪਰਾਂ ਕਰਕੇ ਸੂਪੀਆਂ ਪਈਆਂ ਜੇਰਾਂ ਜੱਪੇ ਸਾਰੀਆਂ ਦੇ।
ਠੀਕ ਆ ਗੱਲ।
ਮਤਲਬ ਚਲੋ ਇਹ ਦਿਲ ਵਾਲੀ ਵਹਿੜ ਆ, ਖਾਣ ਪੀਣ ਨੂੰ ਖੁੱਲੀ ਆ ਪੂਰੀ ਟੌਪ।
ਪੈਸੇ ਦੇ ਇੱਕ
ਪੈਸੇ ਬਾਈ ਜੀ ਇਹਦਾ ਇੱਕ ਲੱਖ ਬਾਰਾਂ ਹਜ਼ਾਰ ਰੁਪਿਆ, ਦੋ ਹਜ਼ਾਰ ਕਰਾਂਗੇ ਛੋੜ ਤੇ ਇੱਕ ਲੱਖ ਦਸ ਹਜ਼ਾਰ ਦੀ ਇਹ ਦੇਣੀ ਹੈ ਬਸ।
ਲੱਖ ਦਸ ਹਜ਼ਾਰ ਰੁਪਏ ਦਾ ਲਵਾਂਗੇ।
ਹਾਂ,
ਤੇ ਹੁਣ ਗੈਰੀ ਮਾਰਦੇ ਚਾਰ ਨੰਬਰ ਵਾਲੀ ਤੇ ਕੈਮਰਾ, ਨੰਬਰ ਵਾਈਜ਼ ਗੱਲਬਾਤ ਕਰ ਲਿਓ। ਕੱਦ ਆ ਗਿਆ ਇਹਦਾ ਫੁੱਲ ਵੱਡਾ, ਕੋਠੇ ਜਿੱਡੀ ਕਹਿ ਸਕਦੇ ਆ।
ਚੌਗੀ ਆ ਬਾਈ ਜੀ ਮੂੰਹ ਦੀ। ਤੋਰ ਪੁੱਤ।
ਸੂਆ ਸੂਆ ਲੱਗੀ,
ਪਹਿਲਣ ਬਾਈ ਜੀ, ਪਹਿਲਣ ਬਿਲਕੁਲ।
ਸੂਆ ਪਹਿਲਾ, ਬਾਡੀ ਬਾਹਰ ਵਾਲੀ ਗਾਵਾਂ ਨੂੰ ਫਿੱਟ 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 ਬਾਡੀ ਦੇ ਵਿੱਚ ਆ ਗਈ।
ਆ ਪਈ ਆ ਜੇਰ ਇਹਦੀ।
ਕੱਦ ਵੀ ਫੁੱਲ, ਲੰਬਾਈ ਵੀ ਫੁੱਲ, ਚਬਾਈ ਇਹਦਾ ਥਣ ਦੱਸਦਾ ਵੀ ਫੁੱਲ ਮੋਟੀ ਹੋਊ।
ਇਹ ਕੋਈ ਵੀ ਵੀਰ ਨਾ ਐ ਨਾ ਸਮਝੇ ਵੀ ਇਹ ਵਹਿੜ ਥੱਲੋਂ ਆਪਾਂ ਨੂੰ ਥੋੜੀ ਜਿਹੀ ਘੱਟ ਲੱਗਦੀ ਹੈ ਨਾ।
ਹੌਲੀ। ਠੀਕ ਆ ਜੀ,
ਇਹ ਮੰਨ ਲਓ ਵੀ ਇਹ ਵਹਿੜ ਦੇ ਹਜੇ ਬਾਰਾਂ ਦਿਨ ਮਾਲਕ ਦੇ ਹਿਸਾਬ ਨਾਲ ਪਏ ਸੀ।
ਠੀਕ ਆ ਗੱਲ। ਲਿਆ ਬਈ ਲਿਆ।
ਇਹ ਰਾਤ ਗਾਵਾਂ ਆ ਕੇ ਸੂਪੀਆਂ, ਜਰਸੀ ਬੱਸੀ ਸੂਈ ਸੀ ਪਹਿਲਾਂ ਸਾਰੇ ਨੂੰ।
ਠੀਕ ਆ ਗੱਲ।
ਪਾਣੀ ਪਿਆ ਲੈਂਦਾ ਥੋੜਾ ਜਿਹਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੈ ਆਉਣ ਦੇ, ਵੀਡੀਓ ਜ਼ਿਆਦਾ ਲੰਬੀ ਹੋ ਜੂ, ਪਸ਼ੂ ਜ਼ਿਆਦਾ ਨੇ ਆਪਣੇ ਕੋਲ।
ਹਾਂ,
ਇਹ ਆ ਗਈ ਚਾਰ ਨੰਬਰ ਤੇ, ਸੂਆ ਪਹਿਲਾ, ਥੋੜਾ ਜਿਹਾ ਕਈ ਵਾਰੀ ਪਸ਼ੂ ਉਪਰਾ ਮੰਨ ਕੇ ਸੂਪ।
ਇਹ ਉਤਰ ਕੇ ਬੱਚੀ ਥੋੜੀ ਆ ਕੇ ਦੂਜੇ ਬੱਚਾ ਚੱਟ ਕੇ ਸੂਪੀ ਨਹੀਂ।
ਠੀਕ ਆ ਗੱਲ।
ਐ ਮੰਨ ਲਓ ਵੀ ਇਦੂੰ ਵੱਧ ਤਾਂ ਤਿੱਗਣਾ ਲੇਵਾ ਦਾ ਡੰਗ ਤੇ ਹੋਇਆ ਕਰੂਗਾ।
ਗਾਂ ਵਾਲੇ ਬੰਨੇ ਵੀ ਦਿਖਾ ਦੀ ਗੈਰੀ ਓਏ, ਗਾਂ ਵਾਲੇ ਬੰਨੇ ਦਿਖਾ ਦੀ। ਆਰਡਰ ਸੋਹਣਾ ਰੱਖੂ ਰੱਖੂਗੀ ਫਿਕਸ ਤੇ ਰੱਖੂਗੀ ਨਾਲ ਲੱਗਮਾ, ਕੱਦ ਵੀ ਫੁੱਲ ਵੱਡਾ।
ਬਸ ਦੋ ਕੁ ਮਿੰਟ ਹੋ ਗਏ।
ਜੱਗੀ ਪੈਸੇ
ਪੈਸੇ ਬਾਈ ਜੀ ਇਹਦਾ ਪਚਾਸੀ ਹਜ਼ਾਰ ਰੁਪਇਆ ਲੈ ਲਾਂਗੇ।
ਪਚਾਸੀ ਪੂਰਾ।
ਹਾਂ ਜੀ,
ਤੇ ਆ ਜਾ ਗੈਰੀ ਫਿਰ ਹੁਣ ਇੱਥੇ ਲਿਆ ਕੈਮਰਾ ਓਏ, ਪਹਿਲਾਂ ਇਹਦੇ ਆਰਡਰ ਤੇ ਮਾਰਦੇ, ਅਗਲੀ ਗੱਲ ਜੱਗੀ ਨਾਲ ਫੇਰ ਹੀ ਕਰਾਂਗੇ। ਨਾਲੇ ਇਹਦਾ ਸੁਭਾਅ ਦਿਖਾ ਦੇ ਵੀ ਇਹਦਾ ਸੁਭਾਅ ਕਿੰਨਾ ਠੰਡਾ ਆ ਗਿਆ ਬੱਚੀ ਦਾ, ਐਨ ਪਿਆ ਬੱਟੇ ਵਰਗਾ ਆਰਡਰ। ਆਪਾਂ ਇਹ ਨਹੀਂ ਕਹਿ ਸਕਦੇ ਵੀ ਪਲਾਈ ਪਲੂਈ ਜੀ ਆ ਕਿਸੇ ਵੀ ਪੱਖ ਤੋਂ। ਥੱਲਿਓਂ ਥਣਾਂ ਦਾ ਗੈਪ ਗੂਪ ਦਿਖਾ ਦੀਆਂ। ਇਹ jersey ਕੰਪਨੀ ਚ ਆ ਗਈ ਹੈ ਨਾ।
ਪਿਓਰ ਜਰਸੀ ਆ ਬਾਈ ਜੀ, ਮਤਲਬ ਪੰਜਾਬ ਵਾਲੀ ਜਰਸੀ ਆ ਪਿਓਰ।
ਤੋਰ ਖੋਲ ਕੇ ਜੱਗਾ।
ਕੋਈ ਵੀ ਵੀਰ ਐ ਨਹੀਂ ਕਹਿ ਸਕਦਾ ਵੀ ਇਹ ਹਿਮਾਚਲੀ ਹੈਗੀ।
ਠੀਕ ਆ ਗੱਲ ਆ,
ਮਤਲਬ ਬੋਡੀ weight ਤਾਂ ਇੰਨਾ ਕੁ ਤਗੜਾ ਹੈਗਾ ਇਹਦਾ।
ਠੀਕ ਆ।
ਬੋਚ ਕੇ ਲੈ ਚੱਲ ਇਹਨੂੰ, ਲੈ ਚੱਲ ਲੈ ਚੱਲ।
ਹੈਗੀ ਦੋ ਦੰਦ, ਜਿਵੇਂ ਤੁਹਾਨੂੰ ਉਹ ਵੱਛੀ ਦਾ ਦੱਸਿਆ ਸੀ ਮੈਂ ਵੀ ਕੰਨੀ ਚੱਕੀ ਆ, ਇੱਕ ਕੰਨੀ ਹੋਈ ਇਹਨੇ ਚੱਕੀ ਹੈਗੀ, ਚਾਹੇ ਚੌਗੀ ਕਹਿ ਲਓ ਚਾਹੇ ਇਹਨੂੰ ਦੁੱਗੀ ਕਹਿ ਲਓ ਮਤਲਬ, ਪਰ ਹਜੇ ਪੈਂਦੀ ਦੁੱਗੀ ਚ ਹੀ ਹੈ।
ਠੀਕ ਹੈ, ਚੌਕ ਦੀ। ਠੀਕ ਹੈ ਗੱਲ।
ਚਲੋ ਕੋਈ ਵੀ ਵੀਰ ਚੌਗੀ ਮੰਨ ਕੇ ਲੈ ਲੇ। ਹਲਕਾਰੀ ਲੋਡ ਕਰ
ਆਰਡਰ ਬਹੁਤ ਸੋਹਣਾ ਰੱਖਦੀ ਆ ਨਾ,
ਬਾਈ, ਬੜਾ ਯਾਰ ਫਿੱਟ ਆਰਡਰ, ਬਾਹਲੀ ਸੋਹਣੀ ਆ ਵੱਛੀ ਯਾਰ।
ਫਿੱਟ ਫਿੱਟ ਬਾਡੀ ਦੀ ਆ। ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ, ਕੇਰਾਂ ਹੋਰ ਘੁਮਾ ਦੇ।
ਜਿਹੜਾ ਵੀਰ ਲੈ ਗਿਆ ਨਾ, ਤੂੰ ਐ ਮੰਨ ਲਾ ਵੀ ਸਾਰੀ ਜ਼ਿੰਦਗੀ ਘਰੋਂ ਨਹੀਂ ਕੱਢਣ ਵਾਲੀ ਹੈਗੀ ਇਹ।
ਠੀਕ ਹੈ ਗੱਲ। ਆਰਡਰ ਫੁੱਲ ਚੌੜਾ ਰੱਖਦੀ ਆ, ਰੱਖਦੀ ਆ ਠੋਸ ਜਮਾ। ਕਦੋਂ ਸੂਈ ਆ ਜੱਗੀ ਇਹ?
ਹੌਲੀ ਤੋਰ ਮਾੜੀ ਜੀ ਵੱਛੀ
ਕਦੋਂ ਸੂਈ ਆ?
ਰਾਤ ਹੀ ਸੂਈ ਆ ਬਾਈ, ਉਹਦੇ ਪਈ ਜੇਰ ਮਗਰ।
ਘੁਮਾ ਲਾ ਬਾਈ, ਲੈ ਚੱਲ ਇਹਨੂੰ। ਆ ਜਾ ਜੱਗੀ ਉਰਲੇ ਬੰਨੇ, ਇੱਥੋਂ ਗਰੀ ਲੰਬਾਈ ਲੰਬੂਈ ਦਿਖਾ ਦੇ। ਉਰਲੇ ਬੰਨੇ ਹੋ ਜਾਣ, ਮੈਂ ਦਿਖਾ ਦਾਂ ਸਮਾਰ ਕੇ ਟਿਕਾ ਕੇ। ਚਵਾਈ ਦੀ ਕਿਵੇਂ ਆ ਇਹ?
ਹੌਲੀ ਤੋਰਨਾ ਵੱਛੀ ਨਹੀਂ ਭਜਾਈ, ਕੋਈ ਨੀ ਫੜ ਲੈਂਦੇ ਨੇ ਮਾੜੀ।
ਲੈ ਚੱਲ ਲੈ ਚੱਲ।
ਦਿਖਾ ਦੇ ਗਰੀ ਮੂੰਹ ਮਾ ਦਿਖਾ ਦੇ ਵੀਰੇ।
ਔਲ ਫੌਲ ਤਾਂ ਨਹੀਂ ਕਰਦੀ?
ਨਹੀਂ ਬਾਈ, ਪਹਿਲਾਂ ਵੱਛੀਆਂ ਮਾੜਾ ਮੋਟਾ ਤਾਂ ਕਰਦੀਆਂ ਹੁੰਦੀਆਂ, ਪਰ ਇਹ ਨਹੀਂ ਹੈਗਾ ਵੀ ਉੱਤੋਂ ਦੀ ਟੱਪ ਜੂ ਜਾਂ ਛਾਲ ਮਾਰੂਗੀ।
ਠੀਕ ਆ ਗੱਲ, ਠੀਕ ਆ ਗੱਲ,
ਪਹਿਲਾਂ ਵੱਛੀਆਂ ਮਾੜੀ ਮੋਟੀ ਔਲ ਤਾਂ ਕਰਦੀਆਂ ਹੀ ਹੁੰਦੀਆਂ। ਦੇਖੋ
ਠੀਕ ਆ ਗੱਲ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਾਈ ਇਹਦਾ ਫਿਕਸ ਜਿਹਾ ਪ੍ਰਾਈਸ ਹੀ ਪਚਾਨਵੇਂ ਹਜ਼ਾਰ ਰੁਪਇਆ ਲੈ ਲਾਂਗੇ।
ਠੀਕ ਆ ਗੱਲ। ਆਰਡਰ
ਐਵੇਂ ਨਹੀਂ ਇਹੋ ਜਿਹੀਆਂ ਵੱਛੀਆਂ ਦੇ ਲੋਕ ਐ ਮੰਨ ਲਓ ਵੀ ਇੱਕ ਵੀਹ ਵੀ ਮੁੱਲ ਕਰਦੇ ਆ।
ਠੀਕ ਹੈ, ਆਰਡਰ ਸੋਹਣਾ ਬਣਾਊਗੀ ਹੈ ਨਾ।
ਬਹੁਤ ਫਿਟਿੰਗ ਵਾਲਾ ਆਰਡਰ ਇਹਦਾ ਹਜੇ ਤਾਂ ਐ ਮੰਨ ਵੀ ਤੜਕੇ ਮੈਂ ਇਹ ਬੱਚਾ ਚੰਗਾ ਕੇ ਦੋ ਕਿਲੋ ਵਾਂਗੂ ਚੋਤਾ ਸੀਗਾ ਸਾਨੂੰ, ਐਵੇਂ ਤੇ ਗੱਪ ਮਾਰੀ ਜਾਈ ਵੀ ਅੱਠ ਕਿਲੋ ਖਾਲੀ ਕਰਤੀ ਸੀ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਫੀਟਿੰਗ ਵਾਲਾ ਆਰਡਰ ਰੱਖਦੀ ਹੈ, ਹੌਲੀ ਹੌਲੀ ਤਿਆਰ ਹੋ ਜੂ। ਠੀਕ ਹੈ ਗੱਲ, ਠੀਕ ਹੈ ਗੱਲ। ਉਹ ਰੱਖਦੀ ਆਰਡਰ ਦੀ ਸ਼ੇਪ ਸੋਹਣੀ ਆ।
ਬੜਾ ਸੋਹਣਾ ਯਾਰ, ਐਦੂ ਵੱਧ ਨਹੀਂ ਯਾਰ ਡੰਗ ਤੇ ਹੋਇਆ ਕਰਨ ਵਾਲਾ।
ਇਹ ਬਾਈ ਕਹਿੰਦਾ ਦੇ ਦਾਂਗੇ ਪਚਾਨਵੇਂ ਦੀ। ਤੇ ਹੁਣ ਗੈਰੀ ਮਾਰਦੇ ਨਾਲ ਵਾਲੀ ਤੇ ਕੈਮਰਾ। ਇਹ ਆ ਗਈ ਸਾਹੀਵਾਲ ਚ। ਇਹਦਾ ਸੂਆ ਕਿਹੜਾ ਜੱਗੀ?
ਸੂਆ ਦੂਜਾ ਬਾਈ ਜੀ,
ਤੋਰ ਖੋਲ ਕੇ ਬਾਈ। ਇਹ ਵੀ ਕਦੋਂ ਸੂਈ ਆ?
ਰਾਤ ਦੀਆਂ ਸੂਈਆਂ ਵੀ ਨੇ, ਰਾਤ ਆ ਕੇ ਸੂਈਆਂ ਬਾਈ ਆਪਣੇ ਕੋਲੇ ਸਾਰੀਆਂ, ਆਪਣੇ ਹੱਥ 'ਚ ਸਵਾਈਆਂ ਬੈਣਾ ਜੇਰਾਂ ਪਈਆਂ ਨੇ ਸਾਰੀਆਂ ਦੀਆਂ।
ਤਕਰੀਬਨ ਸਾਰੀ ਰਾਤ ਦੀਆਂ ਨੇ। ਠੀਕ ਆ ਗੱਲ। ਇਹ ਆ ਗਈ ਸਾਹੀਵਾਲ ਚ। ਇੱਕ ਤੁਹਾਨੂੰ ਗੱਲ ਹੋਰ ਦੱਸ ਦੇਣਾ, ਜਿਹੜੀਆਂ ਇਹ ਦੇਸੀ ਪਣ ਚ ਆ ਜਾਂਦੇ ਨੇ, ਇਹਨਾਂ ਦਾ ਆਰਡਰ ਦੀ ਜਿਹੜੀ ਧੱਕ ਆ ਜ਼ਿਆਦਾਤਰ ਬਾਈ ਗਾਂਹ ਵਾਲੇ ਬੰਨੇ ਹੁੰਦੀ ਆ ਇਹਦਾ।
ਹਾਂ ਮੂਹਰੇ ਹੁੰਦੀ ਆ ਬਾਈ, ਇਹ ਗਾੜੀ ਦੀ ਥੋੜੀਆਂ ਜਿਹੀਆਂ ਭਾਰੀ ਹੁੰਦੀਆਂ ਨੇ।
ਠੀਕ ਆ ਗੱਲ।
ਵੈਸੇ ਦੁੱਧ ਦਾ ਪਛਾਲੀ 'ਚ ਵੀ ਉਨਾ ਹੀ ਹੁੰਦਾ।
ਆ ਲਿਆ ਲਿਆ ਪਾਣੀ ਬਾਅਦ ਚੋਂ ਪਿਆ ਦੀ ਸੱਜਣਾ, ਘੁਮਾ ਦੇ ਹੁਣ ਲੰਬਾ ਹੋ ਜੂ ਕੰਮ ਆਪਣਾ।
ਮੋੜ ਲੈ ਪੁੱਤ, ਫੇਰ ਪਿਆ ਦਾਂਗੇ ਪਾਣੀ ਮਗਰੋਂ ਪਿਆ ਦਾਂਗੇ, ਕੋਈ ਨਹੀਂ, ਵੀਡੀਓ ਵਾਲੀ ਲੰਮੀ ਹੋ ਜੂਗੀ।
ਇੱਥੋਂ ਦਿਖਾ ਦੇ ਕਰੀ, ਬਾਡੀ weight ਵੀ ਫੁੱਲ ਆ ਤੇ ਚਮਕ ਦਮਕ ਵੀ ਫੁੱਲ ਆ। ਇੱਥੇ ਰੋਕ ਲਾ, ਇੱਥੋਂ ਆਰਡਰ ਕੁਆਲਿਟੀ ਕਰਾ ਦੇ ਚੈੱਕ। ਚਵਾਈ ਦੀ ਕਿਵੇਂ ਜੱਗੀ ਇਹ? ਲੈ ਚੱਲ।
ਚਵਾਈ ਦੀ ਪੂਰੀ ਵਧੀਆ ਜੀ, ਓਕੇ ਆ ਜਮਾ।
ਠੰਡੀ ਸੀਲ, ਸੂਆ ਦੂਜਾ।
ਹਾਂ ਠੰਡੀ ਜੀ ਜਮਾ। ਨਹੀਂ ਆਪਾਂ ਸਾਰਿਆਂ ਦੀ ਧਾਰਾਂ ਮਾਰ ਕੇ ਦਿਖਾਉਣ ਦੇ, ਥੋੜੀ ਵੀਡੀਓ ਲੰਮੀ ਹੋ ਜਾਂਦੀ ਹੈ ਜ਼ਿਆਦੇ।
ਹਾਂਜੀ, ਫਿਰ ਪਸ਼ੂ ਜ਼ਿਆਦਾ ਹੁੰਦੇ ਆ ਉਹਦੇ ਕਰਕੇ।
ਚਵਾਈ ਚੂਈ ਦੀ ਹਾਂ ਆਪਣੀ ਫੁੱਲ ਗਾਰੰਟੀ ਹੋਊਗੀ।
ਉਰਲੇ ਬੰਨੇ ਦਿਖਾ ਦੇ ਯਾਰ, ਗਾਂਹ ਵਾਲੇ ਬੰਨੇ।
ਜੇ ਕੋਈ ਵੀਰ ਆਪਾਂ ਤੋਂ ਗੱਭਣ ਗਾਂ ਮੰਗਾਉਂਦਾ ਗਾ, ਉਹਦੀ ਥਣਾਂ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ। ਇੱਥੋਂ ਬੈਠ ਸਾਰੀ ਦਿਖਾ ਦੇ।
ਜੇ ਕੋਈ ਸੂਈ ਵੀ ਮੰਗਾਉਂਦਾ ਗਾ, ਉਹਦੀ ਜੇਰ ਜੱਪੇ ਦੀ ਭਾਰ ਦੀ ਫੁੱਲ ਗਾਰੰਟੀ ਹੋਊਗੀ।
ਇਹਦੇ ਪੈਸੇ ਕਿੰਨੇ ਲਵਾਂਗੇ ਜੱਗੀ?
ਇਹਦੇ ਬਾਈ ਜਿਹਦਾ ਪੈਂਹਠ ਹਜ਼ਾਰ ਰੁਪਏ ਲੈ ਲਾਂਗੇ।
ਇਹਦਾ ਬਾਈ ਕਹਿੰਦਾ ਲੈ ਲਾਂਗੇ ਪੈਂਹਠ। ਤੇ ਹੁਣ ਮਾਰਦੇ ਗਾਰੀ ਇਹਦੇ ਆਰਡਰ ਤੇ ਕੈਮਰਾ ਓਏ। ਆਰਡਰ ਦੀ ਸ਼ੇਪ ਇਹਦੀ ਵੀ ਬਹੁਤ ਸੋਹਣੀ ਆ ਗਈ, ਨਾਲ ਲੱਗਮਾ ਆਰਡਰ ਆ ਗਿਆ।
ਐਨ ਬਰੀਕੀਆਂ ਵਾਲੀ ਵਹਿੜ ਆ ਬਾਈ, ਜਿਵੇਂ ਡੈਰੀ ਛੋਟੇ ਵੀਰ ਡੈਰੀ ਫਾਰਮ ਕਰਦੇ ਆ ਪੰਦਰਾਂ ਦਸ ਪੰਦਰਾਂ ਗਾਵਾਂ ਵਾਲੇ, ਜਾਂ ਕਿਸੇ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਹੁੰਦੀ ਆ, ਇਹ ਉਹਨਾਂ ਵੀਰਾਂ ਲਈ ਪੂਰੀ।
ਤੋਰ ਖੋਲ ਕੇ। ਠੀਕ ਹੈ। ਕੱਢਦੀ ਆ ਚੁਆਈ ਵਾਲੇ ਚਿੱਬ।
ਮੈਂ ਕਿਹਾ ਯਾਰ ਚਵਾਈ ਤਾਂ ਇੰਨੀ ਕੁ ਚੰਗੀ ਆ ਵਿਚਾਰੀ ਦੀ, ਬਰੀਕ ਵੱਛੀ ਹੈ, ਦੁੱਧ ਵਾਲੀ, ਪੂਰੀ ਟੌਪ ਕਲਾਸ
ਤੇ ਆਰਡਰ ਆ ਗਿਆ ਨਾਲ ਲੱਗਣ ਦਾ। ਆ ਚਵਾਈ ਤਾਂ ਇਹਦਾ ਥਣ ਦਾ ਸਾਈਜ਼ ਹੀ ਦੱਸਦਾ ਵੀ ਚਵਾਈ ਇਹਦੀ ਮੱਝਾਂ ਨਾਲ ਦੀ ਹੋਊਗੀ ਮੋਟੀ। ਤੇ ਆ ਗਈ ਆਪਾਂ ਜਿਵੇਂ ਬਾਈ ਨੇ ਦੱਸਿਆ ਵੀ ਬਰੀਕੀਆਂ 'ਚ ਹੀ ਆ ਗਈ ਫੁੱਲ ਜਮਾ, ਬਾਹਲੀ ਮੋਟੀ ਨਹੀਂ ਹੈਗੀ ਜਿਵੇਂ ਆਪਾਂ ਕਹਿ ਲਈਏ ਚਾਰ ਚੂਰ ਪਾ ਕੇ ਪਸ਼ੂ ਤਿਆਰ ਕਰਿਆ ਹੁੰਦਾ।
ਬਾਈ। ਇਹ ਕੋਈ ਵੀ ਵੈੜ ਨਾ ਆਪਣੇ ਕੋਲੇ ਐ ਮੰਨ ਲਾ ਵੀ ਐ ਨਹੀਂ ਹੈਗੀ ਵੀ ਕਿਸੇ ਨੇ ਕੋਈ ਅਗੜ ਦੁਗੜ ਕਰੀ ਹੋਈ ਆ। ਇਹ ਵਧੀਆ ਏਰੀਏ ਦੀਆਂ ਗਾਵਾਂ ਨੇ ਪੂਰੀਆਂ।
ਠੀਕ ਆ ਗੱਲ। ਚਮਕ ਚਮਕ ਚੰਗੀ ਆ, ਸ਼ਾਈਨਿੰਗ ਸ਼ੂਨਿੰਗ ਹੈ ਨਾ।
ਮੈਂ ਪੂਰੀ ਸ਼ੈਨਿੰਗ ਇਹ ਤਾਂ ਵਿਚਾਰੀ ਇਹ ਰਾਤ ਸੂਈਆਂ ਨੇ।
ਸੂਆ ਕਿਹੜਾ ਇਹਦਾ?
ਸੂਆ ਪਹਿਲਾ ਹੀ,
ਪਹਿਲਾ ਸੂਆ। ਦੁੱਧ ਚੰਗਾ ਪਾ ਸਕਦੀ ਹੈ ਨਾ, ਦੁੱਧ ਚੰਗਾ ਪਾ ਦੂਗੀ ਇਹ ਜਿਹੜੇ ਹਿਸਾਬ ਨਾਲ ਸੂਆ ਪਹਿਲਾਂ ਇਹਦਾ।
ਛੇ ਦੰਦ ਦਾ ਪਿਓਰ ਵੀਰੇ। ਬਾਹਲੀ ਬਰੀਕ ਆ ਬਾਈ ਯਾਰ, ਬਾਹਲੀ ਬਰੀਕ ਜਿੰਨੀ ਕਹਦੇ।
ਤੇ ਆ ਗਾਂ ਵਾਲੇ ਬੰਨੇ ਦਿਖਾਈ ਤੇ ਸੁਭਾਅ ਦੀ ਠੰਡੀ ਆ ਨਾ।
ਲੈ ਲੈ ਮੈਂ ਕਿਹਾ ਬਰਫੀ ਆ ਵੱਛੀ ਜਮਾਂ ਯਾਰ,
ਤੇ ਇੱਥੋਂ ਦਿਖਾਈ ਯਾਰ, ਜਦੋਂ ਪੈਰ ਪਛਾਣ ਨੂੰ ਕਰ ਲਿਆ ਨਾ, ਇੱਥੋਂ ਦਿਖਾਇਆ ਇਹਦੀ ਆਰਡਰ ਕੁਆਲਿਟੀ। ਜਿਵੇਂ ਸੁਭਾਅ ਦੀ ਬਾਈ ਨੇ ਦੱਸੀ ਆ ਵੀ ਠੰਡੀ ਸੀਲ ਹੈ, ਚਵਾਈ ਵਾਲੇ ਪੱਟ ਦੂਗੀ ਮੋਗੇ ਫੁੱਲ ਐਨ ਜਮਾ।
ਪੂਰੀ ਟੌਪ ਆ ਬਸ।
ਇਹਦੇ ਪੈਸੇ?
ਪੈਸੇ ਪੈਂਹਠ ਹਜ਼ਾਰ ਰੁਪਏ ਇਹਦਾ ਲੈ ਲਾਂਗੇ ਬਾਈ ਜੀ,
ਠੀਕ ਆ ਗੱਲ, ਇਹ ਦੇ ਦਾਂਗੇ ਪੈਂਟ ਦੀ, ਮਾਨ ਤਾਨ ਜਾਓ ਚੁੱਪ ਦਾਂਗੇ।
ਮਾਨ ਤਾਨ ਕਰ ਦਿਆਂਗੇ ਸਾਰੀਆਂ ਜੋ ਕੋਈ ਵੀ ਵੀਰਾਂ ਦਾ, ਮਤਲਬ ਜ਼ਿਆਦਾ ਨਹੀਂ ਆਏ ਬੰਦੇ ਦਾ ਮਾਣ ਜ਼ਰੂਰ ਕਰਾਂਗੇ, ਇਹੋ ਜਿਹੀ ਗੱਲ ਨਹੀਂ। ਬੈਠ ਦੇ ਕੇ ਤੋਰਾਂਗੇ, ਜਿਹੜਾ ਵੀਰ ਆਪਣੇ ਕੋਲੇ ਆਊਗਾ ਡੰਗਰ ਵੀ ਗਰੰਟੀ ਵਾਲਾ ਦੇਵਾਂਗੇ।
ਤੋਰ ਚੋਬਰਾ ਖੋਲ ਕੇ। ਇਹ ਚ ਵੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ,
ਇਹ ਜਰਸੀ ਹੈ ਜੀ, ਕਾਫੀ ਕਲਰ 'ਚ ਪੈਂਦੀ ਹੈਗੀ।
ਜਾਨ ਵੀ ਫੁੱਲ ਆ ਇਹ ਚ।
ਜਾਨ ਬੋਡੀ ਵੇਟ ਦਾ ਯਾਰ ਕੋਈ ਅੰਤੀ ਤੋੜੀ ਫਿਰਦੀ ਹੈ।
ਸੂਆ ਇਹਦਾ
ਸੂਆ ਦੂਜਾ ਬਾਈ ਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਰਾਤ ਹੀ ਸੂਈ ਹੈ ਵੀ, ਸਾਰੀਆਂ ਰਾਤ ਹੀ ਸੂਈਆਂ ਬਾਈ, ਪੂਰੀ ਰਾਤ ਲੰਘੀ ਮੇਰੀ ਜਾਗਦੇ ਦੀ।
ਇਹ ਵੀ ਰਾਤ ਦੀ ਸੂਈ ਆ। ਠੀਕ ਹੈ ਗੱਲ,
ਐ ਮੰਨ ਲਓ ਵੀ ਆਪਣੇ ਕੋਲੇ ਸੱਤ ਕੁ ਵਜੇ ਮਾਲ ਆ ਗਿਆ ਸੀ ਇਹ, ਤੜਕੇ ਚਾਰ ਵਜੇ ਤੱਕ ਸੂਈ ਗਈਆਂ ਨੇ।
ਠੀਕ ਹੈ ਜੀ। ਇਹਦਾ ਕੀ ਆਈਡੀਆ ਦੁੱਧ ਦਾ?
ਦੁੱਧ ਬਾਈ ਜੀ ਅਠਾਰਾਂ ਕਿਲੋ ਬਲੂਨ ਦਾ ਦਿੱਤਾ ਹੋਇਆ ਹੈਗਾ, ਕਿਉਂਕਿ ਦੁੱਧ ਜਿਹੜੀ ਚੀਜ਼ ਜਿਹੜੀ ਦੁੱਧ ਤੱਕ ਮਤਲਬ ਗੱਲ ਆ ਜਾਂਦੀ ਹੈ ਜਦੋਂ ਜਿਹੜੀ ਚੀਜ਼ ਆਪਾਂ ਨੂੰ ਫਾਰਮਰ ਦੱਸਦਾ, ਜਿਹ ਤੋਂ ਆਪਾਂ ਲੈਂਦੇ ਆ ਬਹਿਣਾ, ਆਪਾਂ ਤਕਰੀਬਨ ਉਹੀ ਗੱਲ ਵੀਡੀਓ 'ਚ ਦੱਸਦੇ ਆ ਹਨਾ।
ਠੀਕ ਹੈ ਜੀ। ਹਾਂਜੀ, ਇਹ ਕੁਦਰਤੀ ਸ਼ਾਈਨਿੰਗ ਹੈ ਨਾ, ਮਾਂ ਕਿਤੇ ਤੇਲ ਤੂਲ ਲਾਤਾ ਜੱਗੀ ਨੇ ਹੈਂ।
ਨਹੀਂ ਨਹੀਂ ਬਾਈ, ਤੇਲ ਤੂਲ ਕੋਈ ਨਹੀਂ ਇਹਦੇ ਇਹਦੇ ਉਹੀ ਕੁਦਰਤ ਦੀ ਸ਼ੈਨਿੰਗ ਹੀ ਇਹੋ ਜਿਹੀ ਆ।
ਠੀਕ ਹੈ ਗੱਲ ਆ, ਗਹਿਰੀ ਤੇਲ ਤੂਲ ਨਹੀਂ ਲੱਗਿਆ ਪਿਆ ਓਏ, ਓਕੇ ਆ ਕੰਮ ਜਮਾ। ਇਹਦੇ ਪੈਸੇ?
ਨਹੀਂ ਨਹੀਂ ਬਾਈ, ਇਹੋ ਜਿਹਾ ਕੋਈ ਨਹੀਂ ਆਪਾਂ ਕੰਮ ਕਰਦੇ ਵੀ ਕੋਈ। ਬਾਕੀ ਜਿਹੜੀ ਗੱਲ ਹੁੰਦੀ ਆ ਦੁੱਧ ਦੀ, ਉਹ ਵੀਰ ਨੇ ਆਪਦੀ ਤੱਕ ਲਾ ਕੇ ਹਨਾ ਜਾਂਚ ਕੇ ਡੰਗਰ ਲੈਣਾਗਾ।
ਹਾਂਜੀ, ਆਪਦੀ ਸਾਂਭ ਕੇ ਲਾਣਾ। ਠੀਕ ਹੈ ਗੱਲ,
ਦੇਖੋ ਆਪਾਂ ਵੀ ਪਿੰਡਾਂ ਦੇ ਵਿੱਚੋਂ ਲੈ ਕੇ ਆਉਂਦੇ ਆਂਗੇ, ਜਿਹੜੀ ਚੀਜ਼ ਆਪਾਂ ਨੂੰ ਮੂਹਰੋਂ ਕੋਈ ਵੀ ਜ਼ਿਮੀਦਾਰ ਤੋਂ ਲੈਂਦੇ ਆ ਕਿਸੇ ਤੋਂ ਜਾਂ ਫਾਰਮ ਚੋਂ ਲੈਂਦੇ ਆ, ਉਹ ਡਿਟੇਲ ਦੱਸਦੇ ਆ, ਉਹੀ ਡਿਟੇਲ ਆਪਾਂ ਦੱਸ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਗੱਲ। ਪੈਸੇ ਇਹਦੇ ਕਿੰਨੇ ਲਵਾਂਗੇ?
ਪੈਸੇ ਇਹਦਾ ਬਹੱਤਰ ਹਜ਼ਾਰ ਰੁਪਇਆ ਲੈ ਲਾਂਗੇ ਜੀ।
ਇਹਦਾ ਲੈ ਲਾਂਗੇ ਬਾਈ ਕਹਿੰਦਾ ਬਹੱਤਰ ਹਜ਼ਾਰ। ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ, ਇਹ ਕੱਚੀ ਲੱਗਦੀ ਹੈ ਨਾ, ਤੋਰ ਖੋਲ ਕੇ
ਹਾਂਜੀ, ਇਹਦੇ ਪੰਦਰਾਂ ਦਿਨ ਬਾਕੀ ਨੇ ਬਾਈ ਜੀ।
ਲੈ ਚੱਲ।
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ।
ਠੀਕ ਹੈ ਜੀ, ਪੰਦਰਾਂ ਦਿਨ ਪੈਂਡਿੰਗ ਆ ਗਏ ਇਹਦੇ। ਇਹਦਾ ਸੂਆ ਕਿਹੜਾ ਹੈਗਾ ਜੱਗੀ?
ਹਾਂਜੀ, ਸੂਆ ਪਹਿਲਾ ਬਾਈ ਜੀ, ਚਾਰ ਦੰਦ ਦਾ ਪਿਓਰ,
ਦੰਦਾਂ ਚ ਆ ਗਈ ਚਾਰ ਦੰਦ, ਪਰ ਜਾਨ ਵਜਨ ਵਜੂਦ ਵੱਛੀ ਦਾ ਚੰਗਾ।
ਬਹੁਤ ਟੋਪਰ ਆ ਬਾਈ ਯਾਰ।
ਹਾਂ, ਵਜੂਦ ਚੰਗਾ, ਇਹਨੂੰ ਕੋਈ ਸਾਂਭਣ ਵਾਲਾ ਬੰਦਾ ਸਾਂਭ ਕੇ ਇਹਦਾ ਰੇਟ ਵੀ ਬਾਹਲਾ ਜਾਇਜ਼ ਹੋਊਗਾ, ਵਪਾਰੀ ਵੀ ਦੋ ਰੁਪਈਏ ਬਣਾ ਸਕਦਾ ਇਹ ਚੋਂ।
ਮੈਂ ਕਿਹਾ ਜਮਾ ਇਹਦਾ ਬਸ ਐ ਮੰਨ ਲਾ ਵੀ
ਲਿਆ ਬਾਈ ਲਿਆ। ਦੰਦਾਂ ਚ ਆ ਗਈ ਚਾਰ ਦੰਦ, ਸੂਆ ਪਹਿਲਾ।
ਆਪਣੇ ਪੂਰੇ ਪੂਰੇ ਮਾਲ ਤੋਂ ਮੰਦੀ ਵਹਿੜ ਇਹੀ ਆਪਣੇ ਕੋਲੇ।
ਠੀਕ ਹੈ ਗੱਲ।
ਸ਼ਾਈਨਿੰਗ ਸ਼ੂਨਿੰਗ ਇਹ 'ਚ ਵੀ ਚੰਗੀ ਆ ਨਾ।
ਪੂਰੀ ਟੌਪ ਆ ਬਾਈ।
ਥਣ ਦਾ ਸਾਈਜ਼ ਵੀ ਸੋਹਣਾ, ਜਿਹੜੇ ਹਿਸਾਬ ਨਾਲ ਪਹਿਲਾ ਸੂਆ ਵੱਛੀ ਦਾ ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ। ਮੁੱਠੀ ਵਾਲਾ ਥਣ ਰੱਖੂਗੀ, ਮਸ਼ੀਨੀ ਵੀ ਰੱਖੂਗੀ ਤੇ ਹੱਥ ਦੀ ਚਵਾਈ ਵਾਲਾ ਵੀ ਰੱਖੂਗੀ।
ਬੜਾ ਚੰਗਾ ਥਣ ਪੱਟੂ ਵੀਰੇ, ਸਾਹੀਵਾਲ ਨਾਲ ਕ੍ਰੋਸ ਆ ਗਈ, ਜਦੋਂ ਮਤਲਬ ਬਣ ਗਈ ਨਾ ਵੱਛੀ ਉਦੋਂ ਦੇ ਇਹਦਾ ਲੱਕ ਵਾਲਾ ਥਣ ਪੱਟੂਗੀ, ਪੂਰਾ ਟੌਪ ਕਲਾਸ।
ਇਹਦੇ ਕਿੰਨੇ ਪੈਸੇ ਲਵਾਂਗੇ?
ਬਾਈ ਇਹਦਾ ਹਾਂ ਨਾ ਦਾ ਮੁੱਲ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਠੀਕ ਹੈ ਗੱਲ। ਤੇ ਹੁਣ ਇਹ ਤੇ ਮਾਰਦੇ ਗੈਰੀ ਓਏ, ਤੇ ਥੋੜੀ ਜਿਹੀ ਗਰਲੈਂਡੋ ਚ ਪੈਂਦੀ ਆ ਕ੍ਰਾਸ ਜੀ, ਹੈ ਨਾ?
ਹਾਂ ਜੀ ਹਾਂ, ਥੋੜਾ ਪੰਜਾਹ ਪਰਸੈਂਟ ਗਰਲੈਂਡੋ ਚ ਪੈਂਦੀ ਹੈ, ਮਤਲਬ ਜ਼ਿਆਦਾ ਕਰਨੀ ਹੈਗੀ। ਕਈ ਵੀਰ ਕਹਿੰਦੇ ਆ ਵੀ ਚਿਤਲੀ ਜੀ ਦੇਖ ਕੇ ਗਰਲੈਂਡੋ ਕਹਿੰਦੇ ਨੇ।
ਠੀਕ ਹੈ ਗੱਲ।
ਹਾਂ, ਆਪਾਂ ਉਹ ਗੱਲ ਨਹੀਂ ਕਰਦੇ, ਵੈਸੇ ਘਰੇ ਦੁੱਧ ਪੀਣ ਵਾਲੀ ਵਧੀਆ ਵਹਿੜ ਹੈਗੀ।
ਠੀਕ ਹੈ ਗੱਲ। ਇਹਦਾ ਸੂਆ?
ਸੂਆ ਦੂਜਾ ਬਾਈ ਜੀ, ਸੂਆ ਦੂਜੇ ਦੂਜੇ ਹੀ ਨੇ ਆਪਣੇ ਕੋਲੇ, ਜਾਂ ਪਹਿਲਣ ਜਾਂ ਦੂਜਾ ਸੂਆ ਹੀ ਲੈਨੇ ਆਪਾਂ।
ਕੱਢ ਦੂਗੀ ਹਫਤਾ?
ਹਾਂ ਜੀ, ਹਫਤਾ ਖੁੱਲਾ ਕੱਢ ਦੂਗੀ ਆਰਾਮਦਾਰੀ ਨਾਲ।
ਇੱਕ ਹਫਤਾ ਬਾਈ ਕਹਿੰਦਾ ਇਹ ਵੀ ਕੱਢ ਦੂ। ਥਣ
ਪੰਦਰਾਂ ਸੋਲਾਂ ਕਿਲੋ ਦੁੱਧ ਦੱਸਿਆ ਮਾਲਕ ਨੇ ਪਹਿਲਣ ਵੱਲੋਂ ਚੋਇਆ।
ਸਾਈਜ਼ ਸੋਹਣਾ ਰੱਖਦੀ ਆ ਥਣਾਂ ਦਾ।
ਥਣ ਲੇਵੇ ਦਾ ਸਾਈਜ਼ ਵੀ ਸੋਹਣਾ ਤੇ ਊਂ ਵੀ ਬਰੀਕੀ ਬਹੁਤ ਆ ਗਾਂ 'ਚ, ਦੁੱਧ ਪੀਣ ਵਾਲੀ ਪੂਰੀ ਟੌਪ ਦੀ ਗਾਂ ਗੀ।
ਤੇ ਇਹਦਾ ਜੱਗੀ ਕੀ ਰੇਟ ਰਹੂਗਾ?
ਇਹਦਾ ਬਾਈ ਜੀ ਬਵੰਜਾ ਹਜ਼ਾਰ ਰੁਪਇਆ ਲੈ ਲਾਂਗੇ ਆਪਾਂ ਲਾਸਟ ਬਸ।
ਬਵੰਜਾ, ਨਾਲ ਵਾਲੀ ਦਾ ਪਚਵੰਜਾ।
ਨਾਲ ਵਾਲੀ ਦਾ ਪਚਵੰਜਾ।
ਜੋੜੇ 'ਚ ਹੋ ਜੂ ਮਾਫੀ ਕੁਛ?
ਹਾਂ ਹਾਂ, ਮਾਫੀ ਕਰ ਦਿਆਂਗੇ।
ਠੀਕ ਹੈ ਗੱਲ। ਆ ਜੋੜੇ 'ਚ ਬਾਈ ਕਹਿੰਦਾ ਕਰ ਦਿਆਂਗੇ ਮਾਫੀ।
ਉਧਰ ਵੀ ਆਪਣੇ ਕੋਲ ਹੋਰ ਵੀ ਵਹਿੜਾਂ ਖੜੀਆਂ ਨੇ ਦੋ ਤਿੰਨ ਸੌ ਤੇ ਆਪਣੇ ਕੋਲੇ ਪੈਂਤੀ ਤੋਂ ਚਾਲੀ ਵਾਲੇ ਵੀ ਖੜੇ ਨੇ ਤੇ ਲੱਖ ਤੋਂ ਬਾਹਰ ਵਾਲੀਆਂ ਵੀ ਖੜੀਆਂ ਨੇ।
ਠੀਕ ਹੈ ਗੱਲ। ਠੀਕ ਹੈ ਜੀ। ਠੀਕ ਹੈ ਗੱਲ। ਨੰਬਰ ਬੋਲ ਦੂੰਗੀ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ, ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਅਠਾਨਵੇਂ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ। ਤੇ ਬੈੜਾਂ ਦਿਖਾਤੀਆਂ ਦਸ, ਹਨਾ?
ਹਾਂ ਜੀ, ਆਪਣੇ ਕੋਲੇ ਇਸ ਟਾਈਮ ਅਠਾਰਾਂ ਨਗ ਤਿਆਰ ਨੇ।
ਕੁਝ ਬੈੜਾਂ ਉਧਰਲੇ ਬੰਨੇ ਵੀ ਖੜੀਆਂ ਬਾਈ ਕਹਿੰਦਾ, ਸਾਰੀਆਂ ਦੇ ਘੁਮਾ ਦੇ ਗੈਰੀ ਕਰੀ ਕੈਮਰਾ। ਇਹਦੇ ਚ ਐਚ ਐਫ ਵੀ ਆ ਗਈਆਂ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਵੀ ਆ ਗਈਆਂ, ਜਰਸੀ ਵੀ ਆ ਗਈਆਂ, ਤਕਰੀਬਨ ਗਿਰਲੈਂਡੋ ਦਾ ਕ੍ਰੋਸ ਵੀ ਆ ਗਈ, ਸਾਹੀਵਾਲ ਵੀ ਆ ਗਈ। ਤਕਰੀਬਨ ਤਕਰੀਬਨ ਸਾਰੀਆਂ ਨਸਲਾਂ ਦੀਆਂ ਗਾਵਾਂ ਬਾਈ ਦੇ ਫਾਰਮ ਤੇ ਆਪਾਂ ਤੁਹਾਨੂੰ ਦਿਖਾਤੀਆਂ। ਇਹਨਾਂ ਚੋਂ ਜਿਹੜੀ ਵੀ ਗਾਂ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।